ਪੰਜਾਬ ਦੇ ਅੰਦਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਹਿੰਦ ਕੀ ਚਾਦਰ, ਸਕਲ ਸ੍ਰਿਸ਼ਟ ਕੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ 350 ਸਾਲੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਪੁਰਜੋਰ ਤਿਆਰੀਆਂ ਖਾਲਸੇ ਦੀ ਮੁਕੱਦਸ ਧਰਤੀ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਚੱਲ ਰਹੀਆਂ ਔਰ ਸਾਡੇ ਹਲਕਾ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ ਦੀ ਕਾਰਜਕਾਰੀ ਕਰਕੇ ਪੰਜਾਬ ਸਰਕਾਰ ਦਾ ਪੂਰਾ ਧਿਆਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ 350 ਸਾਲੇ ਸ਼ਹੀਦੀ ਦਿਹਾੜੇ ਉੱਤੇ ਪੂਰਾ ਦਾ ਪੂਰਾ ਫੋਕਸ ਹੈ। ਇਸ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਦੀ ਖਬਰਾਂ ਦੇ ਮੁਤਾਬਕ ਇਹ ਗੱਲ ਬਹੁਤ ਸਾਹਮਣੇ ਆ ਰਹੀ ਹੈ ਕਿ ਮੌਜੂਦਾ ਪੰਜਾਬ ਸਰਕਾਰ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਨੂੰ 24 ਨਵੰਬਰ ਨੂੰ ਜੋ ਵਿਸ਼ੇਸ਼ ਪੰਜਾਬ ਵਿਧਾਨ ਸਭਾ ਇਜਲਾਸ ਰਾਜਧਾਨੀ ਚੰਡੀਗੜ੍ਹ ਚੋਂ ਨਿਕਲ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਲੱਗਣ ਜਾ ਰਿਹਾ, ਉਹਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਜ਼ਿਲ੍ਹਾ ਘੋਸ਼ਿਤ ਕਰ ਸਕਦੀ ਹੈ। ਇਸ ਸਬੰਧ ਦੇ ਵਿੱਚ ਗੁਰੂ ਨਗਰੀ ਦੇ ਬੁੱਧੀਜੀਵੀ ਪਤਵੰਤੇ ਸੱਜਣਾਂ ਨੇ ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ। ਪਿਛਲੇ ਸਾਲ ਸਨ 2024 ਦੇ ਵਿੱਚ ਦਾਸ ਨੇ ਜਿਹੜੀ ਅਪੀਲ ਕੀਤੀ ਸੀ, ਮੈਂ ਉਹਨਾਂ ਸਾਰੇ ਬੁੱਧੀਜੀਵੀ ਪਤਵੰਤੇ ਸੱਜਣਾਂ ਦਾ ਤੇ TV 20 ਦੇ ਚੈਨਲ ਦੇ ਜੋ ਸਾਡੇ ਪੱਤਰਕਾਰ ਚਾਨਾ ਸਾਹਿਬ ਹੈ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਜਨ ਜਨ ਤੱਕ ਲੋਕਾਂ ਦੀ ਰਾਏ ਪਹੁੰਚਾਈ ਹੈ, ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਈ ਹੈ। ਇਸ ਜ਼ਿਲ੍ਹੇ ਦੇ ਸਬੰਧ ਦੇ ਵਿੱਚ ਕਈ ਜਗ੍ਹਾ ਤੇ ਵਿਰੋਧ ਵੀ ਹੋ ਰਹੇ ਨੇ, ਖਾਸ ਕਰਕੇ ਹੁਸ਼ਿਆਰਪੁਰ, ਰੋਪੜ ਵਾਲੇ ਪਾਸੇ। ਪਰ ਮੈਂ ਉਹਨਾਂ ਵਿਰੋਧ ਕਰਨ ਵਾਲਿਆਂ ਨੂੰ ਇਹੀ ਅਪੀਲ ਕਰੂੰਗਾ, ਬੇਨਤੀ ਕਰੂੰਗਾ ਕਿ ਜਿਸ ਨੌਵੇਂ ਪਾਤਸ਼ਾਹ ਨੇ ਆਪਣੇ 9 ਸਾਲ ਦੇ ਸਾਹਿਬਜ਼ਾਦੇ ਬਾਲ ਗੋਬਿੰਦ ਰਾਏ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਤੇ ਸਾਡੀਆਂ ਪੱਗਾਂ ਵਾਸਤੇ, ਮੱਥੇ ਦੇ ਤਿਲਕ ਵਾਸਤੇ, ਹਿੰਦੂ ਸਿੱਖ ਧਰਮ ਨੂੰ ਕਾਇਮ ਰੱਖਣ ਵਾਸਤੇ ਆਪਣੀ ਮਹਾਨ ਸ਼ਹਾਦਤ ਦਿੱਲੀ ਚਾਂਦਨੀ ਚੌਕ ਵਿਖੇ ਦਿੱਤੀ ਹੈ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਸ ਰਹਿਬਰ ਵੱਲੋਂ ਮੁੱਲ ਖਰੀਦੀ ਵਰਸਾਈ ਹੋਈ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦੇ ਜ਼ਿਲ੍ਹਾ ਬਣਨ ਦੇ ਵਿੱਚ ਅੜਿੱਕਾ ਨਾ ਬਣੀਏ, ਰੋੜਾ ਨਾ ਬਣੀਏ। ਉਹਨਾਂ ਰਹਿਬਰਾਂ ਦਾ ਮਾਣ ਸਤਿਕਾਰ ਕਰਦਿਆਂ ਹੋਇਆਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਰਲ ਮਿਲ ਕੇ ਜ਼ਿਲ੍ਹਾ ਬਣਾਈਏ, ਕਿਉਂਕਿ ਇਹ ਸਾਰੀ ਕਮੀ ਜੋ ਹੈ ਪਿਛਲੀਆਂ ਸਰਕਾਰਾਂ ਦੀ ਹੈ, ਜਿਨ੍ਹਾਂ ਨੇ 80-90 ਸਾਲ ਭਾਰਤ ਅਤੇ ਹਿੰਦ ਤੇ ਰਾਜ ਕੀਤਾ, ਸ਼੍ਰੀ ਅਨੰਦਪੁਰ ਸਾਹਿਬ ਬਾਰੇ ਸੋਚਿਆ ਨਹੀਂ।
ਬ੍ਰਾਹਮਣਾਂ ਦੀ ਪੁਕਾਰ, ਪੰਡਤਾਂ ਦੀ ਪੁਕਾਰ ਉੱਤੇ ਸਾਰੀ ਸ਼ਹਾਦਤ ਹੋਈ ਹੈ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ। ਅਗਰ ਕਾਂਗਰਸੀ ਪੰਡਤ ਜਵਾਹਰ ਲਾਲ ਨਹਿਰੂ ਇੱਕ ਬ੍ਰਾਹਮਣ ਹੋਣ ਦੇ ਨਾਤੇ ਅਗਰ ਦੇਸ਼ ਦੀ ਆਜ਼ਾਦੀ ਦੇ ਸਮੇਂ, ਉਸ ਵਕਤ 47 48 ਦੇ ਸਮੇਂ ਅਨੰਦਪੁਰ ਸਾਹਿਬ ਬਾਰੇ ਇੱਕ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇਸ ਨਗਰੀ ਬਾਰੇ ਸੋਚ ਲੈਂਦੇ, ਤਾਂ ਅੱਜ ਕੋਈ ਸ਼੍ਰੀ ਅਨੰਦਪੁਰ ਸਾਹਿਬ ਦਾ ਵਿਰੋਧ ਨਾ ਕਰਦਾ। ਜਾਂ ਮਰਹੂਮ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਜੋ ਇਸੇ ਧਰਤੀ ਤੋਂ ਉੱਠ ਕੇ ਗਏ, ਅਗਰ ਉਹ ਇਸ ਨੂੰ ਆਪਣੇ ਸਮੇਂ ਰਾਜਕਾਲ ਦੇ ਵਿੱਚ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿੰਦੇ ਤਾਂ ਕੋਈ ਵਿਰੋਧ ਨਾ ਹੁੰਦਾ। ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੁਰਜ਼ੋਰ ਅਪੀਲ ਕਰੂੰਗਾ ਕਿ ਅਗਰ ਤੁਸੀਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਓਗੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਤੇ ਦਸਮ ਪਿਤਾ ਤੁਹਾਡੀਆਂ 21 ਕੁੱਲਾਂ ਨੂੰ ਤਾਰਨਗੇ। ਕਿਉਂ? ਕਿਉਂਕਿ ਇਹ ਨਗਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੀ ਜਾਨ ਤੋਂ ਪਿਆਰੀ ਹੈ। ਜਦੋਂ ਛੱਡ ਕੇ ਗਏ ਸੀ, ਉਦੋਂ ਕਹਿ ਕੇ ਗਏ ਸੀ, "ਜਾਨ ਤੋਂ ਪਿਆਰੀ ਮੇਰੀ ਗੁਰੂ ਨਗਰੀ।" ਸੋ ਇਹ ਬਹੁਤ ਵੱਡਾ ਨਿਧਾਨ ਸਰਦਾਰ ਭਗਵੰਤ ਸਿੰਘ ਮਾਨ ਅਤੇ ਹਰਜੋਤ ਸਿੰਘ ਬੈਂਸ ਨੂੰ ਇਹ ਫਲਾਦੇਸ਼ ਗੁਰੂ ਸਾਹਿਬਾਨ ਬਖਸ਼ਣਗੇ।